ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਹੋਰ ਬਹੁਤ ਹੀ ਪਿਆਰਾ ਜਿਹਾ suit ਤੁਹਾਨੂੰ ਦਿਖਾਉਣ ਲੱਗੇ ਹਾਂ ਜੀ। suit ਦਿਖਾਉਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹ ਫਿਰੋਜ਼ੀ ਕਲਰ ਦਾ suit ਹੈ ਜੀ। ਵੀਡੀਓ ਵਿੱਚ ਥੋੜਾ ਬਹੁਤਾ ਕਲਰ ਦਾ ਫਰਕ ਆ ਸਕਦਾ। ਤੇ ਇਹਦੇ ਫਰੰਟ ਦੇ ਉੱਪਰ, ਫੁੱਲ ਫਰੰਟ ਦੇ ਉੱਪਰ ਵਰਕ ਕੀਤਾ ਗਿਆ। ਇਹ ਤਿੱਲੇ ਦਾ ਵਰਕ ਕੀਤਾ ਗਿਆ ਜੀ ਤੇ ਵਿੱਚ ਥ੍ਰੈਡ ਦੇ ਨਾਲ ਬੂਟੀਆਂ ਬਣਾਈਆਂ ਗਈਆਂ ਨੇ ਇਹਦੇ ਇਸ ਤਰੀਕੇ ਨਾਲ, ਤੇ ਤਿੱਲੇ ਦਾ ਹੀ ਵਰਕ ਇਹਦੀ ਬਾਜੂ ਦੇ ਉੱਪਰ ਕੀਤਾ ਗਿਆ ਤੇ ਲੈਸ ਦੇ ਨਾਲ ਆਪਾਂ ਨੇ ਇਸ ਨੂੰ ਹਾਈਲਾਈਟ ਕੀਤਾ ਜੀ suit ਨੂੰ। ਬਹੁਤ ਹੀ ਪਿਆਰਾ ਸਟੱਫ ਹੈ, ਸਿੰਥੈਟਿਕ ਬੇਸ ਹੈ ਜੀ। ਫਿਰੋਜ਼ੀ ਕਲਰ ਦਾ suit ਹੈ, ਤੁਸੀਂ ਕਿਸੇ ਵੀ ਕਲਰ ਵਿੱਚ ਇਸ ਨੂੰ ਰੈਡੀ ਕਰਵਾ ਸਕਦੇ ਹੋ ਜੀ। ਤੇ ਚਨੌਨ ਦਾ ਦੁਪੱਟਾ ਇਹਦੇ ਨਾਲ ਤੇ ਫੋਰ ਸਾਈਡ ਲੈਸ ਲੱਗੀ ਹੋਈ ਹੈ। ਸਲਵਾਰ ਦੇ ਉੱਪਰ ਕੋਈ ਵੀ ਵਰਕ ਨਹੀਂ ਹੈਗਾ। ਤੁਸੀਂ ਚਾਹੋ ਤਾਂ ਇਹ ਵਾਲਾ ਵਰਕ ਸਲਵਾਰ ਦੇ ਉੱਪਰ ਕਰਵਾ ਸਕਦੇ ਹੋ ਜੀ। ਕਲਰ ਕਸਟਮਾਈਜ਼ ਹੁੰਦਾ, ਕਿਸੇ ਵੀ ਕਲਰ ਵਿੱਚ ਰੈਡੀ ਕਰਵਾਉਣਾ ਹੋਵੇ, ਸਟਿਚ ਜਾਂ ਅਨਸਟਿਚ ਦੋਨੋਂ ਤਰ੍ਹਾਂ ਦੇ suit ਤੁਸੀਂ ਲੈ ਸਕਦੇ ਹੋ। ਤੁਸੀਂ ਆਪਣੇ ਕੋਲੋਂ ਕੋਈ ਵੀ ਡਿਜ਼ਾਈਨ ਭੇਜ ਕੇ ਸਾਡੇ ਕੋਲੋਂ suit ਰੈਡੀ ਕਰਵਾ ਸਕਦੇ ਹੋ ਜੀ। ਜੇਕਰ ਇਹ suit ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ WhatsApp number ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਸਾਡਾ WhatsApp number ਹੈ ਛੇ ਦੋ ਅੱਠ ਚਾਰ ਪੰਜ ਪੰਜ ਜ਼ੀਰੋ ਦੋ ਛੇ। ਤੇ ਹੋਰ ਕੋਈ ਵੀ ਜੇਕਰ ਤੁਸੀਂ ਨੇ ਜੇਕਰ ਤੁਸੀਂ ਨੇ ਕੋਈ ਵੀ suit ਰੈਡੀ ਕਰਵਾਉਣਾ ਤਾਂ ਔਨ ਆਰਡਰ he suit ready ਹੋਊਗਾ ਜੀ, ਜਿਹੜਾ ਵੀ suit ਤੁਸੀਂ ਨੇ ਰੈਡੀ ਕਰਵਾਉਣਾ ਹੈ। ਤੇ ਪੇਮੈਂਟ ਆਲਵੇਜ਼ ਐਡਵਾਂਸ ਹੀ ਹੁੰਦੀ ਹੈ ਜੀ। ਕਈ ਭੈਣਾਂ ਕਹਿੰਦੇ ਨੇ ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਤੁਸੀਂ ਜਦੋਂ ਵੀ suit ਰੈਡੀ ਕਰਵਾਉਣਾ, ਪੇਮੈਂਟ ਐਡਵਾਂਸ ਹੀ ਕਰਨੀ ਪਏਗੀ। ਤੁਸੀਂ ਚਾਹੋ ਤਾਂ ਹਾਫ ਪੇਮੈਂਟ ਕਰ ਸਕਦੇ ਹੋ, ਬਟ ਪੇਮੈਂਟ ਐਡਵਾਂਸ ਹੀ ਕਰਨੀ ਪਏਗੀ ਤੁਹਾਨੂੰ। ਸ਼ਿਪਿੰਗ ਤੋਂ ਪਹਿਲਾਂ ਤੁਹਾਨੂੰ ਸਾਰੀ ਪੇਮੈਂਟ ਕਰਨੀ ਪਏਗੀ। suit ਵਧੀਆ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, thank you.